ਕਹੇ ਤੇ ਜਿਹੜੇ ਛਕਦੇ ਨੇ ਉਹ ਤਾਂ ਖੁਸ਼ ਨੇ।
ਬਾਬਾ ਜੀ, ਗੱਲ ਉਹੀ ਆ ਗਈ।
ਪਰ ਬਾਬਾ ਜੀ, ਤੁਸੀਂ ਰੱਤੀ ਕਿਹਾ ਨਾ, ਰੱਤੀ।
ਸੁਣੋ ਮੇਰੀ ਗੱਲ, ਜਦੋਂ ਬੱਦਲ ਗਰਜੇ, ਉਦੋਂ ਦੱਸੋ ਬਈ ਧਰਤੀ ਦੇ ਉੱਤੇ ਹਿੱਲ ਜੁਲ ਕਿਸ ਤਰ੍ਹਾਂ ਦੀ ਹੁੰਦੀ ਹੈ, ਪਤਾ ਕੁਛ? ਮੋਰ ਤਾਂ ਪੈਲਾਂ ਪਾਉਂਦੇ ਨੇ। ਇਹ ਮੋਰ ਨੇ, ਇਹ ਪੈਲਾਂ ਵਾਂਗੂ ਪੈਲਾਂ। ਜਿਹੜੇ ਸੱਪ ਨੇ, ਜਦੋਂ ਗਰਜਦਾ ਨਾ, ਉਹ ਡਰਦੇ ਨੇ, ਕਾਲੇ ਸੱਪ ਹੁੰਦੇ ਨੇ, ਬਿਜਲੀ ਡਿੱਗਦੀ ਹੈ ਉਹਨਾਂ ਤੇ, ਉਹ ਨੱਠ ਨੱਠ ਕੇ ਖੁੱਡਾਂ 'ਚ ਵੜਦੇ ਨੇ। ਜਦ ਬੱਦਲ ਗਰਜਦਾ ਨਾ, ਸੱਪ ਡਰਨਗੇ, ਸੱਪ ਤਾਂ ਨਾ ਫਟਾਫਟ ਖੁੱਡਾਂ 'ਚ ਵੜਨਗੇ ਬਈ ਆਹ ਬਿਜਲੀ ਆ, ਕਾਲੇ ਤਾਂ ਪੈਂਦੀ ਆ ਨਾ ਇਹ।
ਸੱਚ ਆ ਜੀ।
ਤੇ ਜਿਹੜੇ ਮੋਰ ਨੇ, ਉਹ ਕਿਆ ਕਿਆ ਪੈਲਾਂ ਪਾਉਂਦੇ ਨੇ, ਇਸ ਤਰ੍ਹਾਂ ਕਰਦੇ ਨੇ। ਇਹ ਹੁਣ ਪੈਲਾਂ ਪਾਉਂਦੇ ਆ।